ਸਭ ਵਿਧਾਨ ਸਭਾ ਦਾ ਸੈਸ਼ਨ ਹੋਇਆ, ਖਾਸ ਤੌਰ ਦੇ ਉੱਤੇ ਇਹਦੀ ਮਨਜ਼ੂਰੀ ਲਈ ਗਈ। ਵੱਡਾ ਇੱਕ ਤਾਮ ਝਾਮ ਵੀ ਲਾਇਆ ਗਿਆ ਜਿਹਦੇ ਵਿੱਚ ਪੂਰੀ ਸਦਨ ਦੀ ਕਾਰਵਾਈ ਸੀਗੀ ਤੇ ਉਸੇ ਤਰ੍ਹਾਂ ਤਰਤੀਬ ਦੇ ਨਾਲ ਇਹ ਸੈਸ਼ਨ ਚੱਲਦਾ ਹੋਇਆ ਨਜ਼ਰ ਆਇਆ। ਇਹਦੇ ਵਿੱਚ ਕਈ ਮੁੱਦੇ ਚੁੱਕੇ ਗਏ, ਕਈ ਮੁੱਦਿਆਂ ਦੀ ਚਰਚਾ ਹੋਈ। ਖਾਸ ਤੌਰ ਦੇ ਉੱਤੇ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ ਗਿਆ ਤਾਂ ਉਹਦੇ ਉੱਤੇ ਵੀ ਪ੍ਰਗਟ ਸਿੰਘ ਵਰਗੇ ਜਿਹੜੇ ਵਿਧਾਇਕ ਨੇ ਉਹਨਾਂ ਨੇ ਸਵਾਲ ਖੜੇ ਕਰ ਦਿੱਤੇ। ਤੇ ਦੂਜੇ ਪਾਸੇ ਭਗਵੰਤ ਮਾਨ ਨੇ ਕਿਹਾ ਕਿ ਕੋਈ ਵੀ ਪੰਜਾਬ ਦੇ ਹੱਕਾਂ ਦੇ ਉੱਤੇ ਮੈਲੀ ਅੱਖ ਨਾ ਰੱਖੇ, ਸਾਰਾ ਪੰਜਾਬ ਇੱਕ ਹੈ ਜੀ।
ਹਾਂ ਬਿਲਕੁਲ, ਅਸਲ 'ਚ ਉਹਨਾਂ ਨੇ ਅਸਿੱਧੇ ਤੌਰ ਤੇ ਦਿੱਲੀ ਦੀ ਕੇਂਦਰ ਸਰਕਾਰ, ਭਾਰਤ ਦੀ ਕੇਂਦਰ ਸਰਕਾਰ ਉੱਤੇ ਕਮੈਂਟ ਕੀਤਾ ਹੈ ਕਿ ਚੰਡੀਗੜ੍ਹ ਕਦੇ ਵੀ ਨਹੀਂ ਹੋ ਸਕਦਾ ਕਿ ਉਹ ਰਾਸ਼ਟਰਪਤੀ ਦੇ ਅਧੀਨ ਆ ਜਾਵੇ, ਕਿਸੇ ਵੀ ਹਾਲਤ ਨਹੀਂ ਹੋ ਸਕਦਾ। ਚੰਡੀਗੜ੍ਹ ਪੰਜਾਬ ਦਾ, ਪੰਜਾਬ ਦੀ ਹਿੱਕ ਤੇ ਵਸਿਆ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਹੋਇਆ ਚੰਡੀਗੜ੍ਹ। ਬੇਸ਼ੱਕ ਸੁੱਖੂ ਨਹੀਂ ਕਹਿੰਦੇ ਨੇ ਹਿਮਾਚਲ ਵਾਲੇ ਸਾਡਾ ਵੀ ਚੰਡੀਗੜ੍ਹ, ਹਰਿਆਣੇ ਵਾਲੇ ਆਖੀ ਜਾਂਦੇ ਸਾਡਾ ਵੀ ਚੰਡੀਗੜ੍ਹ। ਬੜੇ ਫੈਸਲੇ ਹੋਏ, ਸੱਤ ਚ ਲੌਂਗੋਵਾਲ ਦੇ ਨਾਲ ਰਾਜੀਵ ਗਾਂਧੀ ਦਾ ਹੋਇਆ ਸਮਝੌਤਾ ਸਪਸ਼ਟ ਕਰਦਾ ਚੰਡੀਗੜ੍ਹ ਦਿਓ ਪੰਜਾਬ ਨੂੰ ਭਾਈ ਤੁਸੀਂ, ਤੇ ਪਰ ਨਹੀਂ ਨਾ ਦਿੱਤਾ ਗਿਆ। ਉਹ ਕਹਿੰਦੇ ਵੀ ਮਾਨ ਸਾਹਿਬ ਕਹਿੰਦੇ ਆ ਵੀ ਤੁਸੀਂ ਸਾਨੂੰ ਕੁਰੇਦ ਕੇ ਦੇਖ ਰਹੇ ਹੋ, ਕੁਰੇਦ ਬਿਲਕੁਲ ਨਹੀਂ, ਅਸੀਂ ਐਦਾਂ ਨਹੀਂ ਹੋਣ ਦਿਆਂਗੇ। ਪੰਜਾਬ ਯੂਨੀਵਰਸਿਟੀ ਪੰਜਾਬ ਦੀ ਆ ਤੇ ਚੰਡੀਗੜ੍ਹ ਪੰਜਾਬ ਦਾ, ਇਹ ਤੁਹਾਨੂੰ ਪਾਣੀ ਪੰਜਾਬ ਦਾ, ਸਾਨੂੰ ਕੁਰੇਦੋ ਨਾ, ਸਾਨੂੰ ਪਰੇਸ਼ਾਨ ਨਾ ਕਰੋ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਪਰ ਸਾਨੂੰ ਤੁਸੀਂ ਕੁਰੇਦੋ ਨਾ। ਉਹਨਾਂ ਨੇ ਸਿੱਧੇ ਤੌਰ ਤੇ ਗੱਲਾਂ ਆਖੀਆਂ, ਪਰ ਆਖੀਆਂ ਅਸਿੱਧੇ ਤੌਰ ਤੇ ਆ ਭਗਵੰਤ ਮਾਨ ਨੇ।